ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਵਿੱਚ ਮੈਂ ਤੁਹਾਨੂੰ ਅੰਮ੍ਰਿਤਸਰੀ ਆਲੂ ਵੜੀ ਦੀ ਸਬਜ਼ੀ ਬਣਾ ਕੇ ਦਿਖਾਵਾਂਗੀ। ਹਾਂਜੀ, ਇਹ ਸਬਜ਼ੀ ਵਾਸਤੇ ਆਪਾਂ ਅੱਧਾ ਕਿਲੋ ਆਲੂ ਲਏ ਆ, ਦੋ ਵੜੀਆਂ ਲੈ ਲਈਆਂ ਵਾ, ਇੱਕ ਮੋਟਾ ਥੋਮ ਦਾ ਗੰਢਾ ਛਿੱਲ ਲਿਆ, ਨਾਲ ਇੱਕ ਟਮਾਟਰ, ਬਾਕੀ ਆਪਾਂ ਸਬਜ਼ੀ ਦੇ ਹਿਸਾਬ ਦੇ ਨਾਲ ਦੋ ਮੋਟੇ ਪਿਆਜ਼ ਕੱਟ ਕੇ ਰੱਖ ਲਏ। ਹਾਂਜੀ, ਇਸ ਸਬਜ਼ੀ ਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਜੋ ਕਿ ਤੁਹਾਨੂੰ ਸਮਾਨ ਦਿਖਾਇਆ ਸੀਗਾ, ਟਮਾਟਰ, ਥੋਮ, ਅਦਰਕ, ਨਾਲ ਹੀ ਆਪਾਂ ਪਿਆਜ਼ ਪਾ ਕੇ ਸਾਰਾ ਇਸ ਤਰ੍ਹਾਂ ਮਿਕਸੀ ਵਿੱਚ ਪੇਸਟ ਬਣਾ ਲੈਣਾ। ਹਾਂਜੀ, ਇਹ ਸਾਰਾ ਪੇਸਟ ਆਪਾਂ ਤਿਆਰ ਕਰਕੇ ਮਿਕਸੀ ਵਿੱਚ ਰੱਖ ਲਿਆ। ਵੜੀਆਂ ਜਿਹੜੀਆਂ ਮੋਟੀਆਂ ਆਪਾਂ ਲਈਆਂ, ਇਹਨਾਂ ਨੂੰ ਆਪਾਂ ਥੋੜਾ ਥੋੜਾ ਛੋਟਾ ਕਰ ਲੈਣਾ। ਇਹ ਦੋਨੋਂ ਵੜੀਆਂ ਆਪਾਂ ਛੋਟੇ ਛੋਟੇ ਪੀਸ ਕਰਕੇ ਰੱਖ ਲਏ। ਇੱਕ ਕੜਛੀ ਘਿਓ, ਕੁੱਕਰ ਆਪਣਾ ਗਰਮ ਹੋ ਗਿਆ ਵਾ, ਇੱਕ ਕੜਛੀ ਵੱਡੀ ਆਪਾਂ ਦੇਸੀ ਘਿਓ ਦੀ ਪਾ ਦਿੱਤੀ। ਘਿਓ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਜਿਹੜੀਆਂ ਵੜੀਆਂ ਛੋਟੇ ਪੀਸ ਕਰਕੇ ਰੱਖੇ ਸੀਗੇ ਭੁੰਨਣ ਵਾਸਤੇ ਪਾ ਦੇਣੀਆਂ। ਇਹਨਾਂ ਵੜੀਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਲਾਲ ਕਰਨਾ। ਵੜੀਆਂ ਆਪਣੀਆਂ ਬਹੁਤ ਹੀ ਸੋਹਣੀਆਂ ਭੁੱਜ ਗਈਆਂ, ਬਹੁਤ ਹੀ ਜ਼ਿਆਦਾ ਵਧੀਆ ਸੋਹਣੀ ਸਮੈਲ ਆ ਗਈ। ਹੁਣ ਇਹਨਾਂ ਨੂੰ ਆਪਾਂ ਘਿਓ ਵਿੱਚੋਂ ਕੱਢ ਲੈਣਾ। ਇਹ ਜਿਹੜਾ ਪੇਸਟ ਆਪਾਂ ਪਹਿਲਾਂ ਤਿਆਰ ਕਰਕੇ ਰੱਖਿਆ ਸੀਗਾ, ਇਸ ਘਿਓ ਦੇ ਵਿੱਚ ਹੀ ਆਪਾਂ ਇਹ ਪੇਸਟ ਸਾਰੇ ਨੂੰ ਚੰਗੀ ਤਰ੍ਹਾਂ ਭੁੰਨਣਾ। ਜਿਹੜਾ ਆਪਾਂ ਭੁੱਜਣ ਵਾਸਤੇ ਰੱਖਿਆ ਸੀਗਾ, ਅੱਧਾ ਆਪਣਾ ਮਸਾਲਾ ਭੁੱਜ ਗਿਆ। ਹੁਣ ਆਪਾਂ ਸਾਰੇ ਮਿਰਚ ਮਸਾਲੇ ਇਹਦੇ ਵਿੱਚ ਪਾ ਦੇਣੇ। ਸਬਜ਼ੀ ਦੇ ਹਿਸਾਬ ਨਾਲ ਹੀ ਆਪਾਂ ਮਿਰਚ ਮਸਾਲੇ ਪਾਉਣੇ। ਅੱਧਾ ਚਮਚਾ ਹਲਦੀ, ਇੱਕ ਚਮਚਾ ਗਰਮ ਮਸਾਲਾ, ਅੱਧਾ ਚਮਚਾ ਲਾਲ ਮਿਰਚ, ਇੱਕ ਵੱਡਾ ਚਮਚਾ ਜੀਰੇ ਦਾ। ਬਾਕੀ ਸਾਰੀਆਂ ਸਬਜ਼ੀਆਂ ਦੇ ਵਿੱਚ ਆਪਾਂ ਜਦੋਂ ਸਬਜ਼ੀ ਬਣ ਜਾਂਦੀ ਹੈ ਫਿਰ ਮੇਥੀ ਪਾਉਣੇ ਉੱਤੇ ਧੂੜਦੇ ਹਾਂ, ਪਰ ਇਹ ਸਬਜ਼ੀ ਦੇ ਵਿੱਚ ਆਪਾਂ ਮਸਾਲੇ ਦੇ ਵਿੱਚ ਹੀ ਮੇਥੀ ਭੁੰਨਣੀ ਹੈ, ਕਿਉਂਕਿ ਬਾਅਦ ਵਿੱਚ ਤਰੀ ਵਾਲੀ ਸਬਜ਼ੀ ਤੋਂ ਉੱਤੇ ਤਰਦੀ ਮੇਥੀ ਚੰਗੀ ਨਹੀਂ ਲੱਗਦੀ। ਇਸ ਕਰਕੇ ਪਹਿਲਾਂ ਹੀ ਆਪਾਂ ਮਸਾਲੇ ਵਿੱਚ ਭੁੰਨਣੀ ਹੈ ਤੇ ਸਬਜ਼ੀ ਵਿੱਚੋਂ ਜ਼ਿਆਦਾ ਵਧੀਆ ਸਮੈਲ ਆਊਗੀ। ਚਮਚਾ ਲੂਣ ਦਾ। ਇਸ ਮਸਾਲੇ ਨੂੰ ਆਪਾਂ ਹੁਣ ਪੰਦਰਾਂ ਮਿੰਟਾਂ ਤੱਕ ਭੁੰਨਣਾ।
ਇਹ ਮਸਾਲਾ ਆਪਣਾ ਬਹੁਤ ਹੀ ਸੋਹਣਾ ਭੁੱਜ ਗਿਆ ਵਾ, ਸਾਰਾ ਸਾਈਡਾਂ ਤੇ ਘਿਓ ਆ ਗਿਆ ਵਾ। ਹੁਣ ਤੇ ਆਪਾਂ ਕਹਿ ਦਿੰਦੇ ਰੰਗ ਕਲਰ ਬਹੁਤ ਸੋਹਣਾ, ਪਰ ਪਹਿਲੋਂ ਇਸ ਸਬਜ਼ੀ ਤੇ ਕਹਿ ਦਿੰਦੇ ਸੀ ਡੋਰਾ ਬਹੁਤ ਹੀ ਸੋਹਣਾ ਆਇਆ। ਆਪਣੀ ਵੀ ਸਬਜ਼ੀ ਤੇ ਬਹੁਤ ਹੀ ਸੋਹਣਾ ਡੋਰਾ ਆ ਗਿਆ ਵਾ। ਹੁਣ ਆਪਾਂ ਜਿਹੜੇ ਆਲੂ ਕੱਟ ਕੇ ਰੱਖੇ ਸੀ, ਸਭ ਤੋਂ ਪਹਿਲਾਂ ਆਪਾਂ ਆਲੂ ਪਾ ਦੇਣੇ। ਆਲੂਆਂ ਦੇ ਨਾਲ ਹੀ ਆਪਾਂ ਵੜੀਆਂ ਜਿਹੜੀਆਂ ਭੁੰਨ ਕੇ ਤਿਆਰ ਕੀਤੀਆਂ ਸੀ, ਉਹ ਪਾਤੀਆਂ। ਹਾਂਜੀ, ਹੁਣ ਆਪਾਂ ਤਰੀ ਵਾਸਤੇ ਪਾਣੀ ਪਾਉਣਾ ਵਾ। ਪਹਿਲਾਂ ਆਪਾਂ ਵੇਖ ਲੈਣਾ ਵੀ ਆਪਣੇ ਆਲੂ ਤੇ ਵੜੀਆਂ ਸਾਰੇ ਤਰੀ ਵਿੱਚ ਡੁੱਬ ਗਈਆਂ। ਜੇ ਆਪਾਂ ਨੂੰ ਥੋੜੀ ਜਿਹੀ ਕਸਰ ਲੱਗਦੀ, ਆਪਾਂ ਥੋੜਾ ਜਿਹਾ ਪਾਣੀ ਹੋਰ ਪਾ ਦੇਣਾ। ਹੁਣ ਇਸ ਸਬਜ਼ੀ ਨੂੰ ਆਪਾਂ ਚਾਰ ਵਿਸਲਾਂ ਮਰਵਾਉਣੀਆਂ, ਉਸ ਤੋਂ ਪਿੱਛੋਂ ਆਪਾਂ ਸਬਜ਼ੀ ਖੋਲ ਕੇ ਵੇਖ ਲੈਣੀ। ਹਾਂਜੀ, ਚਾਰ ਵਿਸਲਾਂ ਆਪਣੀ ਸਬਜ਼ੀ ਨੂੰ ਵੱਜ ਗਈਆਂ। ਹੁਣ ਆਪਾਂ ਹਵਾ ਕੱਢ ਕੇ ਸਬਜ਼ੀ ਚੈੱਕ ਕਰਨੀ। ਹਾਂਜੀ, ਚਾਰ ਵਿਸਲਾਂ ਤੋਂ ਪਿੱਛੋਂ ਆਪਾਂ ਸਬਜ਼ੀ ਖੋਲ ਕੇ ਵੇਖੀ, ਸਬਜ਼ੀ ਆਪਣੀ ਬਹੁਤ ਹੀ ਸੋਹਣੀ ਬਣ ਕੇ ਤਿਆਰ ਹੋਈ ਹੈ। ਨਾ ਤਰੀ ਜ਼ਿਆਦੀ ਹੈ ਨਾ ਘੱਟ, ਬਹੁਤ ਹੀ ਸੋਹਣਾ ਰੰਗ ਆਇਆ ਸਬਜ਼ੀ ਦਾ। ਹਾਂਜੀ, ਸਬਜ਼ੀ ਆਪਣੀ ਬਣ ਕੇ ਬਹੁਤ ਸੋਹਣੀ ਤਿਆਰ ਹੋ ਗਈ।